ਸਤਿ ਸ਼੍ਰੀ ਅਕਾਲ ਆ ਸਾਰਿਆਂ ਨੂੰ। ਮੈਂ ਤੁਹਾਨੂੰ ਅੱਜ ਇੱਕ ਨਵੀਂ ਗੱਲ ਦੱਸਣੀ ਚਾਹੁੰਦਾ। ਉਹ ਬਾਈ ਲੇਬਰ ਨਾ ਗਾਜਰਾਂ ਲੱਦ ਰਹੀ ਹੈ। ਬਾਈ ਜੀ, ਇਹ ਗਾਜਰਾਂ ਤੁਸੀਂ ਉਰੇ ਬੀਜਦੇ ਹੋ, ਮੈਂ ਇੱਕ ਬਹੁਤ ਵੱਡੀ ਫੈਕਟਰੀ 'ਚ ਇਹ ਗਾਜਰਾਂ ਸਾਫ਼ ਹੁੰਦੀਆਂ ਦੇਖੀਆਂ ਨੇ ਪੰਜਾਬ 'ਚ।
ਹਾਂਜੀ।
ਇਹ ਕਿੱਥੇ ਜਾਂਦੀਆਂ ਨੇ ਗਾਜਰਾਂ?
ਇਹ ਉੱਥੋਂ ਜਾਪਾਨ ਜਾਂਦੀ ਹੈ ਜੀ ਪੈਕ ਹੋ ਕੇ। ਹਾਂਜੀ ਹਾਂਜੀ ਹਾਂਜੀ।
ਜਾਪਾਨ, ਪੰਜਾਬ 'ਚੋਂ? ਆ ਪੰਜਾਬ ਦੇ ਖੇਤਾਂ 'ਚ ਬਣੀਆਂ ਵੀਆਂ ਗਾਜਰਾਂ, ਉੱਗੀਆਂ ਵੀਆਂ ਜਾਪਾਨ ਜਾਂਦੀਆਂ ਨੇ।
ਜਾਪਾਨ ਜ- ਹਾਂਜੀ, ਜਾਪਾਨ ਜਾਂਦੀਆਂ ਨੇ।
ਇਹ ਪੈ- ਕੱਟ ਕੇ ਜਾਂਦੀਆਂ ਨੇ?
ਹਾਂਜੀ, ਇਹ ਪੈਕਿੰਗ ਹੋ ਕੇ ਜਾਂਦੀ ਹੈ ਜੀ ਤੀਹ ਕਿੱਲੋ ਦੀ ਜੀ।
ਤੀਹ ਕਿਲੋ ਦੀ?
ਹਾਂ ਜੀ।
ਆਹ ਗਾਜਰ ਹੈ ਨਾ?
ਹਾਂ ਜੀ।
ਇਹ ਕੀ ਜਾਪਾਨ ਦੇ ਵਿੱਚ ਗਾਜਰ ਦਾ ਕੀ ਆਉ- ਕਿਉਂ ਇਹ ਪੰਜਾਬ ਚੋਂ ਕਿਉਂ ਜਾਪਾਨ ਜਾਂਦੀ ਹੈ?
ਇਹ ਉਧਰ ਜੀ ਪਹਿਲਾਂ ਜਿੰਨਾ ਜੀ ਮੰਨ ਲਓ ਵੀ ਉਹਨਾਂ ਦੀ ਪ੍ਰੋਡਕਸ਼ਨ ਤੀ, ਉਹ ਘਟ ਗਈ ਜੀ। ਉਹਨਾਂ ਨੇ ਫਿਰ ਪੰਜਾਬ 'ਚ ਇਹਨੂੰ ਪਹਿਲਾਂ ਦੋ ਕੁ ਸਾਲ ਯੂਜ਼ ਕਰਕੇ ਦੇਖਿਆ ਜੀ, ਜਦ ਇੱਧਰ ਹੋਣ ਲੱਗ ਗਈ ਫਿਰ ਉਹਨਾਂ ਨੇ ਵਧਾਤਾ ਜੀ ਕੰਮ ਆਪਣਾ।
ਅੱਛਾ। ਅੱਛਾ, ਇਹ ਬੀ ਵੀ ਜਾਪਾਨ ਦਾ ਹੈ?
ਇਹ ਸਾਰਾ ਕੁਝ ਉੱਧਰ ਹੀ ਆਉਂਦਾ ਜੀ ਉਹਨਾਂ ਕੋਲੋਂ, ਟਰਾਇਲ ਕਰਦੇ ਨੇ ਜੀ ਉਹ।
ਅੱਛਾ, ਤੁਹਾਨੂੰ ਫਿਰ ਇਹ ਕੀ ਦਿੰਦੇ ਨੇ, ਜਿਵੇਂ ਆਹ ਖੇਤ ਹੈ ਤੁਸੀਂ?
ਇਹ ਆਪਾਂ ਨੂੰ ਜੀ ਪਹਿਲਾਂ ਲਵਾ ਕੇ ਜਾਣੀ ਕਿ ਕੰਟੈਕਟ ਕਰ ਲੈਂਦੇ ਨੇ ਜੀ ਪੰਜ ਰੁਪਏ ਪੱਚੀ ਪੈਸੇ ਦਾ ਜੀ।
ਪੰਜ ਰੁਪਏ ਪੱਚੀ ਪੈਸੇ ਕਿਲੋ।
ਹਾਂਜੀ।
ਅੱਛਾ, ਤੇ ਉਦੋਂ ਬਾਅਦ ਦੇ ਵਿੱਚ ਫਿਰ ਇਹ ਤੁਸੀਂ ਇੱਥੋਂ ਫੈਕਟਰੀ 'ਚ ਭੇਜਦੇ ਹੋ?
ਫੈਕਟਰੀ ਤੋਂ ਧੋ ਕੇ ਜੀ ਇਹਨੂੰ ਜੀ ਜਾਣੀ ਕਿ ਪੂਰਾ ਕੱਟ ਕਟਈਆ ਕਰਕੇ, ਇਹਨੂੰ ਬਰਫ਼ ਜਮਾ ਕੇ ਚੰਗੀ ਤਰ੍ਹਾਂ ਜੀ, ਫਿਰ ਇਹ ਉੱਥੋਂ ਆਪਣੇ ਲੱਦ ਕੇ ਟਰੱਕਾਂ 'ਚ ਜੀ ਸ਼ਿਪਾਂ ਰਾਹੀਂ ਜਾਪਾਨ ਭੇਜਦੇ ਨੇ ਜੀ।
ਹਾਂ। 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 ਹੂੰ। ਯਾਰ, ਇਹ ਤਾਂ ਖਰਚਾ ਬਹੁਤ ਪੈਂਦਾ ਹੋਊ।
ਪੈਂਦਾ ਹੋਊ ਜੀ, ਇਹ ਉਹਨਾਂ ਨੂੰ ਫਿਰ ਆਮਦਨ ਵੀ ਹੋਊ ਜੀ ਇਹਦੀ, ਤਾਂ ਹੀ ਐਡਾ ਪ੍ਰੋਜੈਕਟ ਲਾਇਆ ਹੋਇਆ ਜੀ। ਦੋ ਫੈਕਟਰੀਆਂ ਨੇ ਉਹਨਾਂ ਦੀਆਂ।
ਅੱਛਾ, ਤੁਸੀਂ ਕਿੰਨੇ ਵਿੱਘੇ ਦੀ ਖੇਤੀ ਕਰਦੇ ਹੋ?
ਇਹ ਸਾਡੇ ਅਸੀਂ ਮੰਨ ਲਓ ਵੀ ਪੰਜ ਕਿੱਲੇ ਮੇਰੇ ਲੱਗੇ ਹੋਏ ਨੇ, ਸੌ ਕਿੱਲਾ ਗਾਜਰ ਦਾ ਮੇਰੇ ਪਿੰਡ ਪਿੰਡ ਲੱਗਿਆ ਸੀ ਜੀ।
ਦੇਖੋ ਬਾਈ ਜੀ, ਲੋਕ ਕਹਿੰਦੇ ਨੇ ਕਿਸਾਨੀ 'ਚ ਕੋਈ ਫਾਇਦਾ ਨਹੀਂ ਹੈਗਾ। ਕੀ ਬਾਈ ਜੀ, ਕਿੰਨੇ ਪੈਸੇ ਕਮਾ ਲੈਂਦੇ ਹੋ ਤੁਸੀਂ ਕਿੱਲੇ ਮਗਰ?
ਇਹ ਜੀ ਮੰਨ ਲਓ ਖਰਚਾ ਕੱਢ ਕੇ ਸੱਤਰ ਪਝੱਤਰ ਹਜ਼ਾਰ ਛੱਡ ਜਾਂਦੀ ਹੈ ਜੀ ਸਾਰਾ ਖਰਚਾ।
ਕਣਕ ਜੀਰੀ ਨਾਲੋਂ ਠੀਕ ਹੈ?
ਇਹ ਜੀ ਕਣਕ ਨਾਲੋਂ ਤਾਂ ਬਹੁਤ ਮੂਹਰੇ ਹੈ ਜੀ, ਕਣਕ ਤਾਂ ਦੁੱਗਣੀ ਹੋ ਜਾਂਦੀ ਹੈ ਜੀ।
ਅੱਛਾ।
ਹਾਂ ਜੀ।
ਆਹ ਗਾਜਰਾਂ ਨੇ ਘਰੇ ਬਣਾਉਣ ਨੂੰ ਵੀ ਵਧੀਆ ਨੇ?
ਇਹ ਆਹ ਗਾਜਰ। ਇਹ ਬ- ਨਹੀਂ ਜੀ, ਆਪਣਾ ਸਵਾਦ ਨਹੀਂ ਆਉਂਦਾ ਜੀ ਆਪਣੇ ਵਾਲੀ ਗਾਜਰ ਵਾਲਾ ਜੀ।
ਅੱਛਾ।
ਹਾਂ ਜੀ, ਬਣਦੀ ਹੈਗੀ ਆ ਜੀ ਉਕਲੀ, ਪਰ ਖਾਣ 'ਚ ਥੋੜਾ ਜਿਹਾ ਫਰਕ ਰਹਿ ਜਾਂਦਾ ਜੀ।
ਮਿਹਨਤ ਕਿੰਨੀ ਕੁ ਆਉਂਦੀ ਆ?
ਮਿਹਨਤ ਬਹੁਤ ਆਉਂਦੀ ਹੈ ਜੀ।
ਅੱਛਾ।
ਮਿਹਨਤ ਤਾਂ ਮੰਨ ਲਓ ਹੈਗੀ ਜੀ, ਹੁਣ ਤੱਕ ਮਿਹਨਤ ਹੈ ਜੀ। ਰਾਤ ਇੱਕ ਵਜੇ ਪਏ ਆ ਜੀ, ਹੁਣ ਫੇਰ ਲੱਗੇ ਹੋਏ ਆ ਜੀ।
ਹੂੰ ਜਣ ਦੀ ਲੇਬਰ ਚੋਂ ਪੈਸੇ ਕੱਢ ਕੇ ਦੋ ਪੈਸੇ ਬਣ ਜਾਂਦੇ ਨੇ?
ਹਾਂ ਜੀ ਹਾਂ, ਬਣ ਜਾਂਦੇ ਨੇ। ਹੁਣ ਜੀ ਸੱਤਰ ਬੰਦੇ ਤਾਂ ਲੇਬਰ ਦੇ ਹੀ ਲੱਗੇ ਹੋਏ ਨੇ ਜੀ ਆ ਭਈਆਂ ਸਣੇ ਉਹ ਬਾਕੀ।
ਲੇਬਰ ਵਗੈਰਾ ਕੱਢ ਕੇ। ਅੱਛਾ, ਉਹ ਪਰਾਂ ਤੱਕ ਦੇਖ ਲਓ ਦੋਸਤੋ, ਲੱਗੇ ਹੋਏ ਨੇ ਲੋਕ।
ਹਾਂ ਜੀ, ਉਹ
ਅੱਛਾ, ਤੁਸੀਂ ਕੱਲੀ ਗਾਜਰੇ ਬੀਜਦੇ ਹੋ, ਕੋਈ ਹੋਰ ਇੰਪੋਰਟਡ ਵੀ ਫਸਲ ਬਣਾਉਂਦੇ ਹੋ?
ਗਾਜਰ ਜੀ ਹੁਣ ਹੁਣ ਇਹ ਤੋਂ ਬਾਅਦ ਸਵੀਟ ਕੌਰਨ ਲੱਗਣੀ ਹੈ ਜੀ।
ਸਵੀਟ ਕਾਰਨ ਉਹ ਕਿੱਥੇ ਜਾਂਦੀ ਹੈ?
ਹਾਂ ਜੀ, ਉਹ ਵੀ ਇਹਨਾਂ ਨੇ ਹੀ ਲੈਣੀ ਹੈ ਜੀ।
ਜਾਪਾਨ ਵਾਲਿਆਂ ਨੇ?
ਨਹੀਂ ਨਹੀਂ, ਉਹ ਇਹੀ ਫੈਕਟਰੀ ਨੇ ਲੈਣੀ ਹੈ ਜੀ। ਇਹ ਪਤਾ ਨਹੀਂ ਹੁਣ ਉਹਨਾਂ ਗਾਹਾਂ ਕਿਹਨਾਂ ਨੂੰ ਦਿੰਦੇ ਨੇ ਜੀ।
ਜਣ ਵੀ ਜ਼ਿਆਦਾਤਰ ਇੰਪੋਰਟ ਹੀ ਹੁੰਦਾ ਹੈ ਸਮਾਨ?
ਆਹ ਸਾਰਾ ਇੰਪੋਰਟ ਹੀ ਹੁੰਦਾ ਜੀ ਸਾਰਾ ਜੀ, ਜਿੰਨਾ ਵੀ ਲਵਾਉਂਦੇ ਨੇ।
ਠੀਕ ਹੈ ਜੀ। ਲੈ ਵੀ ਦੋਸਤੋ, ਦੇਖ ਲਓ ਕਿਸਾਨਾਂ ਦੀ ਮਿਹਨਤ ਵੀਰਾਂ ਦੀ। ਆ ਖੜਾ ਇੰਟਰ ਟਰੈਕਟਰ, ਕੋਈ ਟਰੈਕਟਰ ਵੀ ਇਹ ਨਹੀਂ ਹੈਗਾ ਵੀ ਹਾਲੈਂਡ ਲਿਆ ਹੋਇਆ, ਕੋਈ ਬਹੁਤ ਵੱਡਾ ਜੌਂਡੀਅਰ ਹੈ। ਇਹ ਵੀਰਾਂ ਦੀ ਮਿਹਨਤ ਹੈ, ਕਰਨੀ ਚਾਹੀਦੀ ਹੈ ਬਾਈ ਮਿਹਨਤ।
ਹਾਂਜੀ, ਮਿਹਨਤ ਕਰਨੀ ਚਾਹੀਦੀ ਹੈ ਜੀ, ਤਾਂ ਹੀ ਹੈ ਜੀ।
ਬਾਹਰਲੇ ਦੇਸ਼ਾਂ ਨਾਲੋਂ ਠੀਕ ਹੈ?
ਠੀਕ ਹੈ ਜੀ, ਬਾਹਰਲੇ ਵੀ ਜੇ ਉਰੇ ਵੀ ਕਰ ਲਈਏ ਤਾਂ ਉਰੇ ਵੀ ਉਨੇ ਕੁ ਬਣੇ ਜਾਂਦੇ ਨੇ ਜੀ।
Very good. ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ ਇਹ?
ਹਾਂ ਜੀ। ਮੇਰਾ ਪਿੰਡ ਝੰਬਾਲਾ ਜੀ, ਨਾਂ ਹਰਿੰਦਰ ਸਿੰਘ ਹੈ ਜੀ।
ਝੰਬਾਲਾ।
ਹਾਂ ਜੀ।
ਝੰਬਾਲੇ ਦਾ ਇੱਕ ਮੇਰਾ ਫਾਲੋਅਰ ਵੀ ਹੈ, ਮਿਲਣਾ ਉਹਨੂੰ ਕਿਸੇ ਦਿਨ, ਉੱਥੇ ਦੁਕਾਨ ਕਰਦਾ ਚਹਿਲ ਪਿੰਡ।
ਅੱਛਾ ਜੀ।
ਤੇ ਮੈਨੂੰ ਬੜੀ ਖੁਸ਼ੀ ਹੋਈ ਆ ਤੁਹਾਨੂੰ ਕਿਸਾਨਾਂ ਨੂੰ, ਨੌਜਵਾਨਾਂ ਨੂੰ ਦੇਖ ਕੇ ਯਾਰ, ਵੀ ਤੁਸੀਂ ਇੰਨੀ ਮਿਹਨਤ ਕਰਦੇ ਹੋ ਤੇ ਆ ਸੱਠ ਸੱਤਰ ਬੰਦਿਆਂ ਨੂੰ ਰੁਜ਼ਗਾਰ ਵੀ ਦਿੰਦੇ ਹੋ। ਜਿਹੜੇ ਲੋਕ ਕਹਿੰਦੇ ਨੇ ਪੰਜਾਬ ਦੇ ਵਿੱਚ ਰੁਜ਼ਗਾਰ ਨਹੀਂ ਕਿਸਾਨੀ ਦੇ ਵਿੱਚ, ਆਹ ਦੇਖ ਲਓ ਵੀਰੋ, ਸੱਤਰ ਅੱਸੀ ਹਜ਼ਾਰ ਰੁਪਇਆ ਬਚ ਜਾਂਦਾ ਨਾ
ਹਾਂ ਜੀ, ਸੱਤਰ ਸੱਤਰ ਹਜ਼ਾਰ ਤਾਂ ਮੰਨ ਕੇ ਚੱਲੋ ਬਚੇ ਜਾਂਦਾ ਜੀ ਪੂਰਾ ਇਹ ਕਿੱਲੇ ਦਾ ਜੀ।
ਇੱਕ ਕਿੱਲੇ ਦਾ।
ਹਾਂ ਜੀ।
ਇਹ ਕਈ ਮਹੀਨਿਆਂ ਦੀ ਫਸਲ ਹੁੰਦੀ ਹੈ ਇਹ?
ਇਹ ਜੀ ਚਾਰ ਮਹੀਨਿਆਂ ਦੀ ਫਸਲ ਹੈ ਜੀ।
ਚਾਰ ਮਹੀਨਿਆਂ ਦੀ।
ਹਾਂ ਜੀ।
ਉਦੋਂ ਬਾਅਦ ਚ ਨਾਲੇ ਹੋਰ।
ਹੋਰ ਹੋ ਜਾਂਦੀ ਹੈ, ਸਵੀਟ ਕੋਰਨ ਹੋ ਜਾਣੀ ਹੈ ਜੀ ਉਦੋਂ ਬਾਅਦ।
ਵੈਰੀ ਗੁੱਡ, ਵੈਰੀ ਗੁੱਡ। ਮੈਨੂੰ ਬੜੀ ਖੁਸ਼ੀ ਹੋਈ ਮਿਲ ਕੇ ਤੁਹਾਨੂੰ ਵੀਰੋ। ਮਿਹਨਤ ਕਰੋ, ਕਿਸਾਨ ਜਿੰਦਾਬਾਦ ਤਾਂ ਹੋਣਾ ਚਾਹੀਦਾ ਪੰਜਾਬ 'ਚ। ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ।
ਹਾਂ ਜੀ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।